ਸਵਾਗਤ ਆ ਕਿਸਾਨ ਵੀਰੋ ਤੁਹਾਡਾ Sidhu Dairy Farm Kalala ਦੇ ਵਿੱਚ। ਸੋ ਜਿਹੜੇ ਮੇਰੇ ਵੀਰ ਆਪਣੀ ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਨੇ, ਉਹਨੂੰ ਰਿਕੁਐਸਟ ਹੈ ਕਿ ਆਪਣਾ ਚੈਨਲ ਸਬਸਕ੍ਰਾਈਬ ਕਰ ਲਿਓ। ਸੋ ਜਿਹੜੇ ਮੇਰੇ ਕਿਸਾਨ ਵੀਰ ਆਪਣੀ ਵੀਡੀਓ ਨੂੰ ਫੇਸਬੁੱਕ ਜਾਂ ਇੰਸਟਾਗ੍ਰਾਮ ਤੇ ਦੇਖਦੇ ਨੇ, ਉਹਨੂੰ ਰਿਕੁਐਸਟ ਹੈ ਕਿ ਆਪਣੇ ਪੇਜ ਨੂੰ ਫੋਲੋ ਕਰ ਲਿਓ। ਸੋ ਅੱਜ ਆਪਾਂ ਪਲੂਣ ਜਰਸੀ ਵੱਛੀ ਤੁਹਾਨੂੰ ਦਿਖਾ ਰਹੇ ਹਾਂ। ਸਕਰੀਨ ਤੇ ਜਿਹੜੀ ਦੇਖ ਰਹੇ ਹੋ, ਉਹਦੀ ਪ੍ਰੋਪਰ ਡਿਟੇਲ ਦੇਵਾਂਗੇ, ਵੀਡੀਓ ਦੇ ਐਂਡ ਤੱਕ ਬਣੇ ਰਹੋ। ਅੱਜ ਆਪਾਂ 15 ਜਨਵਰੀ ਨੂੰ ਵੀਡੀਓ ਕਵਰ ਕਰਦੇ ਹਾਂ। 15 ਜਨਵਰੀ 2024, ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ, Sidhu Dairy Farm Kalala ਆਪਣੇ ਫਾਰਮ ਤੋਂ ਵੀਡੀਓ ਕਵਰ ਕਰਦੇ ਹਾਂ। ਵੀਡੀਓ ਦੇ ਲਾਸਟ ਤੱਕ ਬਣੇ ਰਹੋ। ਪਹਿਲਣ ਵੱਛੀ, ਚਾਰ ਦੰਦ ਸੂਈ ਆ, ਮਗਰ ਇਹਨੇ ਵੱਛੀ ਨੂੰ ਜਨਮ ਦਿੱਤਾ। ਜੇਰ ਇਹਦੀ ਪ੍ਰੋਪਰ ਪੈ ਚੁੱਕੀ ਆ, ਤੁਸੀਂ ਦੇਖ ਸਕਦੇ ਹੋ ਜੇਰ ਪ੍ਰੋਪਰ ਪੈ ਚੁੱਕੀ ਆ। ਬਹੁਤ ਮੇਨ ਕੰਮ ਹੁੰਦਾ ਜੇਰ ਦਾ। ਸੋ ਆਪਣੇ ਘਰੇ ਡਿਲੀਵਰੀ ਹੋਈ ਹੈ ਇਹਦੀ। ਸੋ ਫੇਸ ਕੁਆਲਿਟੀ ਦੇਖੋ ਵੱਛੀ ਦੀ। ਸੋ ਇਹਨਾਂ ਨੰਬਰਾਂ ਤੇ ਸੰਪਰਕ ਕਰਕੇ ਤੁਸੀਂ ਪਸ਼ੂ ਖਰੀਦ ਵੀ ਸਕਦੇ ਹੋ ਤੇ ਵੇਚ ਵੀ ਸਕਦੇ ਹੋ। 94782 63916, 98784 48264। ਜਦ ਮਰਜ਼ੀ ਇਹਨਾਂ ਨੰਬਰਾਂ ਤੇ ਫੋਨ ਕਰਕੇ ਤੁਸੀਂ ਪਸ਼ੂ ਵੇਚ ਵੀ ਸਕਦੇ ਹੋ ਤੇ ਖਰੀਦ ਵੀ ਸਕਦੇ ਹੋ ਵੀਡੀਓ ਭੇਜ ਕੇ WhatsApp ਤੇ ਜੀ। ਸੋ ਆਜੋ ਆਪਾਂ ਕਰਦੇ ਹਾਂ ਗੱਲ ਪਲੂਣ ਵੱਛੀ ਜਰਸੀ ਦੀ। ਤੁਹਾਨੂੰ ਤੋਰ ਕੇ ਦਿਖਾਵਾਂਗੇ, ਵੀਡੀਓ ਦੇ ਐਂਡ ਤੱਕ ਬਣੇ ਰਹੋ। ਤੁਹਾਨੂੰ ਵੀਡੀਓ ਦੇ ਵਿੱਚ ਆਪਾਂ ਧਾਰਾਂ ਮਾਰ ਕੇ ਵੀ ਦਿਖਾਵਾਂਗੇ, ਧਾਰਾਂ ਮਾਰ ਕੇ ਦਿਖਾਵਾਂਗੇ। ਵੀਡੀਓ ਦੇ ਲਾਸਟ ਤੱਕ ਬਣੇ ਰਹੋ, ਤੋਰ ਕੇ ਦਿਖਾਉਣੇ ਆ। ਸੋ ਦੇਖੋ, ਬੁਲਬੁਲ ਦਾ ਬੱਚਾ ਹੀ ਆ। ਫੇਸ ਕੁਆਲਿਟੀ ਦੇਖੋ ਵੱਛੀ ਦੀ, ਪਿਓਰ ਪੰਜਾਬ ਵਾਲੀ ਜਰਸੀ ਤੇ ਮਗਰ ਇਹਨੇ ਜਰਸੀ ਵੱਛੀ ਨੂੰ ਜਨਮ ਦਿੱਤਾਗਾ। ਤੁਸੀਂ ਦੇਖ ਸਕਦੇ ਹੋ, ਜਰਸੀ ਵੱਛੀ ਨੂੰ ਇਹਨੇ ਜਨਮ ਦਿੱਤਾਗਾ। ਟੌਪ ਦੇ ਰਿਕਾਰਡ ਦੀ ਵੱਛੀ ਆ। ਕਿਹੜੇ ਸੀਮਨ ਦੀ ਆਪ ਆ ਤੇ ਇਹਦੀ ਮਾਂ ਕਿਹੜੇ ਸੀਮਨ ਦੀ ਸੀ, ਮਾਂ ਦਾ ਰਿਕਾਰਡ ਆ ਜਿਹੜਾ 25 ਤੋਂ ਲੈ ਕੇ 26 27 ਲੀਟਰ ਤੱਕ ਰਿਹਾ ਪਲੂਣ ਦਾ। ਕਿਹੜੇ ਸੀਮਨ ਦੀ ਮਾਂ ਸੀ ਤੇ ਕਿਹੜੇ ਦੀ ਆਪ ਆ ਤੇ ਅੱਗੇ ਬੱਚਾ ਕਿਹੜੇ ਸੀਮਨ ਦਾ, ਸਾਰਾ ਆਪਾਂ ਰਿਕਾਰਡ ਇਹਦਾ WhatsApp ਤੇ ਦੇ ਦਾਂਗੇ, ਫੋਨ ਤੇ ਦੇ ਦਾਂਗੇ ਪਰਸਨਲੀ। ਸੋ ਬਾਕੀ ਵੱਛੀ ਦੀ ਫੇਸ ਕੁਆਲਿਟੀ ਦੇਖੋ ਤੁਸੀਂ, ਬੋਦਾ, ਮੋਟੀ ਅੱਖ, ਮੱਥੇ ਟੋਆ, ਛੋਟਾ ਕੰਨ, ਬਰੀਡ ਬਰੂਡ ਚੈੱਕ ਕਰੋ ਵੱਛੀ ਦੀ। ਹਵਾਨਾ ਤੋਂ ਤੁਹਾਨੂੰ ਪਤਾ ਲੱਗੂ, ਹਵਾਨਾ ਗਵਾਹੀ ਭਰੂਗਾ ਵੀ ਇਹ ਕਿੰਨਾ ਦੁੱਧ ਪਾਊ ਪਲੂਣ, ਕਿਉਂਕਿ ਮਾਂ ਦਾ ਬਹੁਤ ਚੰਗਾ ਰਿਕਾਰਡ ਆ, 25 ਪਲੱਸ ਦਾ ਰਿਕਾਰਡ ਆ ਪਲੂਣ ਦਾ। ਹਾਈਟ ਲੈਂਥ ਤੁਸੀਂ ਆ ਖੁਰਲੀ ਤੋਂ ਅੰਦਾਜ਼ਾ ਲਗਾ ਸਕਦੇ ਹੋ, ਕਿਉਂਕਿ 2.5 3 ਫੁੱਟ ਦੀ ਹਰੇਕ ਦੀ ਖੁਰਲੀ ਹੁੰਦੀ ਆ। ਇੱਥੋਂ ਅੰਦਾਜ਼ਾ ਤੁਸੀਂ ਹਾਈਟ ਦਾ ਲਗਾ ਸਕਦੇ ਹੋ, ਵੱਛੀ ਦੀ ਹਾਈਟ ਲੈਂਥ ਕਿੰਨੀ ਆ। ਸੋ ਥਣ ਕੱਲਾ ਕੱਲਾ ਨਿਖੜਵਾਂ ਦੇਖੋ, ਕੋਈ ਖੋਟ ਸਾਂਗ ਨਹੀਂ, ਪੂਰੀ ਬਿੱਥੀ ਤੇ ਥਣ ਲੱਗਾ ਹੋਇਆ, ਕੱਲਾ ਕੱਲਾ ਨਿਖੜਵਾਂ ਥਣ ਆ। ਹਵਾਨਾ ਸੂਲ ਤੋਂ ਲੈ ਕੇ ਸਟਾਰਟ ਹੁੰਦਾ ਉੱਪਰ, ਨੀਚੇ ਖੁੱਚਾਂ ਤੋਂ ਉੱਪਰ ਆ, ਕਿਉਂਕਿ ਬਰੀਡ ਦੇ ਕਰੈਕਟਰ ਆ ਜਾਂਦੇ ਇਹ। ਖੁੱਚਾਂ ਤੋਂ ਉੱਪਰ ਆ ਹਵਾਨਾ। ਤੋਰ ਪੁੱਤ, ਤੋਰ ਕੇ ਦਿਖਾ ਵੱਛੀ ਨੂੰ। ਸੋ ਇੱਥੋਂ ਤੁਸੀਂ ਦੇਖ ਸਕਦੇ ਹੋ ਕਿੰਨਾ ਚੌੜਾ ਤੇ ਠੋਸ ਹਵਾਨਾ ਗਾ। ਚੰਗੀ ਸੇਵਾ ਦੇ ਨਾਲ 25 ਤੋਂ ਬਾਹਰ ਦੁੱਧ ਪਾ ਦੂ ਵੱਛੀ। ਸੰਭੀ ਪਲੀ ਬਹੁਤ ਜ਼ਿਆਦੇ ਆ, ਵੱਛੀ ਦੀ ਬਰੀਡ ਬਹੁਤ ਜ਼ਿਆਦੇ ਆ। ਹਾਈਟ ਲੈਂਥ ਤੁਸੀਂ ਇੱਥੋਂ ਅੰਦਾਜ਼ਾ ਲਾ ਸਕਦੇ ਹੋ। ਬਾਕੀ ਫੇਸ ਕੁਆਲਿਟੀ ਤੋਂ ਪਸ਼ੂ ਦੀ ਜੱਜਮੈਂਟ ਆ ਜਾਂਦੀ ਹੈ ਤੇ ਬਰੀਡ ਕਰੈਕਟਰਾਂ ਦਾ ਪਤਾ ਲੱਗ ਜਾਂਦਾ ਹਵਾਨੇ ਤੋਂ। ਸੋ ਆਪਾਂ ਤੁਹਾਨੂੰ ਬਾਹਰ ਤੋਰ ਕੇ ਦਿਖਾਉਣੇ ਆ ਵੱਛੀ ਨੂੰ। ਸੋ ਦੇਖੋ, ਹਵਾਨਾ ਵਗੈਰਾ ਦੇਖੋ ਤੁਸੀਂ ਵੱਛੀ ਦਾ, ਹਾਈਟ ਦੇਖੋ, ਲੈਂਥ ਦੇਖੋ ਵੱਛੀ ਦੀ, ਹਵਾਨਾ ਦੇਖੋ। 25 ਤੋਂ ਬਾਹਰ ਦੁੱਧ ਪਾਉਣਾ ਵੱਛੀ ਨੇ। ਬਰੀਡ ਦੇਖੋ ਵੱਛੀ ਦੀ, ਕਿਉਂਕਿ ਚੰਗੀ ਸੇਵਾ ਦੇ ਨਾਲ ਹਵਾਨੇ ਤੇ ਨਾੜਾਂ ਦੂਰੋਂ ਦਿਖਾਈ ਦਿੰਦੀਆਂ ਨੇ। ਸੋ ਦੇਖੋ, ਬੁਲਬੁਲ ਦਾ ਬੱਚਾ ਹੀ ਆ, ਟੌਪ ਦੀ ਬਰੀਡ ਆ, ਟੌਪ ਦਾ ਰਿਕਾਰਡ ਆ ਵੱਛੀ ਦਾ। ਸੋ ਦੇਖੋ, ਇੱਕ ਗੇੜਾ ਹੋਰ ਕਢਾ ਦੇ ਪੁੱਤ, ਲਿਆ ਬਾਹਰ ਨੂੰ। ਸੋ ਹਵਾਨਾ ਇੱਕ ਲਿਆ ਬਾਹਰ ਨੂੰ ਲਿਆ, ਇੱਕ ਗੇੜਾ ਕਢਾ ਦੇ। ਸੋ ਦੇਖੋ, ਹਵਾਨੇ ਤੇ ਨਾੜਾਂ ਦੂਰੋਂ ਦਿਖਾਈ ਦਿੰਦੀਆਂ ਨੇ।
ਸੋ ਦੇਖੋ ਦੋਨੇ ਸਾਈਡ ਹਵਾਨੇ ਤੇ ਦੂਰੋਂ ਨਾੜਾਂ ਦਿਖਾ, ਮੋੜ ਲਿਆ, ਮੋੜ ਲਿਆ। ਸੋ ਲੈ ਚੱਲ ਅੰਦਰ ਲੈ ਚੱਲ। ਸੋ ਬਰੀਡ ਦੇਖੋ ਵੱਛੀ ਦੀ, ਹੌਲੀ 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 ਹੌਲੀ, ਬੱਚੇ ਨੂੰ ਤੇਜ਼ੀ ਕਰ। ਸੋ ਦੇਖੋ ਇਦਾਂ ਦੀ ਬਰੀਡ ਆ ਜਿਹੜੀ ਅੱਗੇ ਬਹੁਤ ਟੌਪ ਦੇ ਬੱਚੇ ਤਿਆਰ ਕਰੂਗੀ ਤੇ ਚੰਗੀ ਮਿਲਕ ਕਪੈਸਿਟੀ ਤੇ ਜਿਹਨੇ ਕੰਮ ਕਰਨਾਗਾ, ਫਾਰਮ ਦੀ ਸਟਾਰਟਿੰਗ ਕਰਨੀ ਆ, ਟੌਪ ਡਾਇਮੰਡ ਪੀਸ ਆ ਜਰਸੀ ਦਾ। ਬਹੁਤ ਵੀਰਾਂ ਦੀ ਡਿਮਾਂਡ ਹੁੰਦੀ ਆ ਵੀ ਆਪਾਂ ਚੰਗੀ ਪੰਜਾਬ ਵਾਲੀ ਜਰਸੀ ਲੈਣੀ ਆ, ਜਿਹੜੀ ਸਟਾਰਟਿੰਗ ਦੁੱਧ 25 ਕਿਲੋ ਤੋਂ ਪਲੱਸ ਹੋਵੇ, ਤਾਂ ਉਹਨਾਂ ਵੀਰਾਂ ਲਈ ਸੁਨਹਿਰੀ ਮੌਕਾ ਹੋਊਗਾ, ਕਿਉਂਕਿ ਇਦਾਂ ਦੀਆਂ ਵੱਛੀਆਂ ਜਾਤ ਬਰੀਡ ਵਾਲੀਆਂ ਦੁੱਧ ਕੱਢਦੀਆਂ ਨੇ, ਕਿਉਂਕਿ ਟੌਪ ਦਾ ਰਿਕਾਰਡ ਆ ਵੱਛੀ ਦਾ। ਦੇਖੋ, ਸੋ ਦੇਖੋ ਬੁਲਬੁਲ ਦਾ ਬੱਚਾ ਗਾ, ਬਾਰ-ਬਾਰ ਕੈਮਰਾ ਹਟਾਉਣ ਨੂੰ ਜੀ ਨਹੀਂ ਕਰਦਾ। ਦੇਖੋ ਬੱਚੇ ਦਾ ਮੂੰਹ ਵੀ ਦੇਖੋ ਤੇ ਮਾਂ ਦਾ ਮੂੰਹ ਵੀ ਦੇਖੋ, ਸਾਰਾ ਰਿਕਾਰਡ ਇਹਦਾ। ਸੋ ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ, Sidhu Dairy Farm Kalala, ਆਪਣੇ ਚੈਨਲ ਤੋਂ ਆਪਾਂ ਵੀਡੀਓ ਕਵਰ ਕਰ ਚੁੱਕੇ ਹਾਂ। ਸੋ ਕੋਈ ਮੇਰਾ ਵੀਰ ਆਨਲਾਈਨ ਮੰਗਾਉਂਦਾ, ਆਪਾਂ ਤੁਹਾਨੂੰ ਧਾਰਾਂ ਮਾਰ ਕੇ ਦਿਖਾਵਾਂਗੇ ਵੀਡੀਓ 'ਚ। ਧਾਰਾਂ ਤੁਸੀਂ ਚੈੱਕ ਕਰ ਸਕਦੇ ਹੋ, ਕੋਈ ਭੂਰ ਸਰਲਾ ਨਹੀਂ ਥਣਾਂ ਦੀ, ਇਹ ਪਾਸ ਹੋ ਚੁੱਕੀ ਹੈ। ਕੋਈ ਮੇਰਾ ਵੀਰ ਆਨਲਾਈਨ ਮੰਗਾਉਂਦਾ ਦੂਰ ਨੇੜਿਓਂ, ਬੇਝਿਜਕ ਹੋ ਕੇ ਤੁਸੀਂ ਮੰਗਾ ਸਕਦੇ ਹੋ। ਬਹਿ ਜਾ ਪੁੱਤ, ਕੱਲੇ ਕੱਲੇ ਥਣ ਦੀ ਧਾਰ ਮਾਰ ਕੇ ਦਿਖਾ ਦੇ। ਲਵਿਓ ਲੀਟਰ ਮੂਹਰਲੇ ਥਣਾਂ ਦੋਨਾਂ ਦੀ ਮਾਰ ਦੇ, ਥੱਲੇ ਧਰ ਲਾ, ਐਂ ਧਰ ਲਾ, ਸੈੱਟ ਕਰ ਲਾ, ਮੂੰਹ ਜਿਹਾ ਬਣਾ ਲਾ ਪਹਿਲਾਂ ਮੂੰਹ। ਸੋ ਦੇਖੋ ਠੰਡੀ ਸੀਲ ਇੰਨੀ ਜ਼ਿਆਦਾ, ਕੋਈ ਨਿਆਣਾ ਨਹੀਂ ਪਾਇਆ ਆਪਾਂ, ਕੋਈ ਪਾਣੀ ਨਹੀਂ ਮਾਰਿਆ, ਇਦਾਂ ਹੀ ਤੁਹਾਡੇ ਸਾਹਮਣੇ ਵੀਡੀਓ ਪੌਜ਼ ਨਹੀਂ ਕਰੀ। ਦੇਖੋ ਚਵਾਈ ਦੇਖੋ ਤੁਸੀਂ, ਪੋਲੀ ਤੇ ਮੋਟੀ ਚਵਾਈ ਆ, ਇਦਾਂ ਹੀ ਆਪਣਾ ਬੰਦਾ ਨੀਚੇ ਬਹਿ ਗਿਆ। ਬਸ ਪੁੱਤ ਮਗਰਲੇ ਥਣਾਂ ਦੀਆਂ ਮਾਰ ਦੇ, ਉਹ ਕੱਲੇ ਕੱਲੇ ਦੀ ਮਾਰ ਕੇ ਦਿਖਾ ਦੇ। ਹਾਂ, ਲਵੇ ਕਰਕੇ ਮਾਰ ਦੇ। ਸੋ ਦੇਖੋ ਇੱਧਰਲੇ ਥਣ ਦੀ ਮਾਰ ਦੇ, ਕਿਉਂਕਿ ਥਣਾਂ 'ਚ ਵਿੱਥੀ ਜ਼ਿਆਦਾ ਹੋਣ ਕਰਕੇ ਆਪਾਂ ਕੱਲੇ ਕੱਲੇ ਥਣ ਦੀ ਧਾਰ ਮਰਵਾ ਕੇ ਦਿਖਾਉਣੇ ਆ, ਕਿਉਂਕਿ ਇਹਦੇ ਨਾਲ ਪਤਾ ਲੱਗ ਜਾਂਦਾ ਕਿ ਭੂ ਓਕੇ ਆ ਪੁੱਤ, ਓਕੇ। ਇੱਧਰਲੇ ਥਣ ਦੀ ਮਾਰ ਦੇ। ਸੋ ਬਾਕੀ ਲਵੇ ਵਾਲਾ ਵੀਰ ਤਾਂ ਲਵੇ ਆ ਕੇ ਪਾਸ ਕਰ ਲੈਂਦਾਗਾ, ਕਿਉਂਕਿ ਦੂਰੋਂ ਨੇੜੋਂ ਬੰਦੇ ਨੂੰ ਆਉਣਾ ਔਖਾ ਹੋ ਜਾਂਦਾ, ਤਾਂ ਆਪਾਂ ਧਾਰਾਂ ਮਾਰ ਕੇ ਓਕੇ ਪੁੱਤ, ਬਸ ਓਕੇ ਆ। ਸੋ ਬਾਕੀ ਆਪਣੀ ਪਹੁੰਚ ਤੱਕ ਦੀ ਜ਼ਿੰਮੇਵਾਰੀ ਹੋਊ ਥਣ ਲੇਵੇ ਦੀ, ਕਿਉਂਕਿ ਜਦੋਂ ਆਪਾਂ ਆਨਲਾਈਨ ਗਾਂ ਭੇਜਦੇ ਹਾਂ ਤਾਂ ਥਣ ਲੇਵੇ ਦੀ ਆਪਾਂ ਤਸੱਲੀ ਬੰਦਾ ਆਪਣਾ ਕਰਾ ਕੇ ਆਉਂਦਾਗਾ। ਸੋ ਵੀਡੀਓ ਦੇਖਣ ਲਈ ਸਾਰੇ ਮੇਰੇ ਵੀਰਾਂ ਦਾ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ। ਧੰਨਵਾਦ ਜੀ।